ਯੂਥ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਚੱਲ ਰਹੀ ਪੰਜਾਬ ਸਰਕਾਰ ਦੀ ਮੁਹਿੰਮ ਦੇ ਬਾਵਜੂਦ ਵੀ ਨਜਾਇਜ਼ ਵਰਤਾਰਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਜਿਸ ਦੇ ਕਾਰਨ ਆਇਨਾ ਦਿਨ ਪੰਜਾਬ ਦੇ ਵਿੱਚ ਪੰਜਾਬ ਦੇ ਪੁੱਤਰ ਮੌਤ ਦੇ ਮੂੰਹ ਵਿੱਚ ਧੱਕੇ ਰੇ ਨੇ ਭਾਵੇਂ ਕਿ ਪੰਜਾਬ ਸਰਕਾਰ ਨੇ ਅਨੇਕਾਂ ਨਸ਼ਾ ਤਸਕਰਾਂ ਨੂੰ ਜੇਲ੍ਹ ਦੇ ਵਿੱਚ ਤੁੰਗ ਦਿੱਤਾ ਹੈ ਪਰ ਉਹਨਾਂ ਦੀ ਨਜਾਇਜ਼ ਅਸਾਰੀ ਉੱਤੇ ਵੱਲ ਡੋਜ਼ਰ ਵੀ ਚਲਵਾ ਦਿੱਤੇ ਨੇ ਪਰ ਇਸ ਦੇ ਬਾਵਜੂਦ ਵੀ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਐਸੀ ਹੀ ਕੁਝ ਘਟਨਾ ਕਪੂਰਥਲੇ ਤੋਂ ਸਾਹਮਣੇ ਆਈ ਹੈ ਜਿੱहां ਦੱਸਦੇ ਹੀ ਹੈ ਪਿਤਾ ਆਪਣੇ ਪੁੱਤ ਦੀ ਲਾਸ਼ ਕੋਲ ਖੜ ਕੇ ਅਰਦਾਸ ਕਰ ਰਿਹਾ ਹੈ ਤੇ ਇਹ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਕੀ ਸੀ ਇਹ ਪੂਰੀ ਘਟਨਾ ਆਓ ਤੁਹਾਨੂੰ ਵੀ ਜਾਣੂ ਕਰਵਾਉਂਦੇ ਆਂ ਚਲੋ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਕ ਫਤਿਹ ਸੰਗਤ ਜੀ ਵਾਹਿਗੁਰੂ ਜੀ ਮੇਰਾ ਨਾਮ ਇਹ ਨਰਿੰਦਰ ਸਿੰਘ ਆ ਜੀ ਮੈਂ ਪੁਲਿਸ ਮੈਂ ਕਿਵੇਂ ਵਿੱਚ ਬਤੌਰੇ ਐਸੇ ਡਿਊਟੀ ਕਰਦਾ ਇੱਥੇ ਕਪੂਰਥਲੇ ਜ਼ਿਲ੍ਹੇ ਚ ਮੇਰੀ ਮੈਸੇਜ ਜਿਹੜੀ ਆ ਪਿੰਡ ਡੈਨਵਿੰਡ ਦੇ ਸਰਪੰਚਾ ਜੀ ਜ਼ਿਲ੍ਹਾ ਕਪੂਰਥਲੇ ਦੀ ਐ ਕੀਤੀ ਜਿਹੀ ਵਾਰੀ ਲੋਕਾਂ ਨੇ ਸਰਪੰਚ ਬਣਾਇਆ ਉਹਨੂੰ ਵਿੱਚ ਐਸਸੀ ਰਿਜ਼ਰਵ ਸੀਟ ਹੋਣ ਦੇ ਕਰਕੇ ਉਹ ਨਹੀਂ ਬਣ ਸਕਦੀ ਬਣ ਸਕੀ ਪਰ ਜਦੋਂ ਜਨਰਲ ਹੁੰਦੀ ਸਾਰਾ ਪਿੰਡ ਇਕੱਠਾ ਹੋ ਕੇ ਮੇਰੀ ਘਰ ਵਾਲੀ ਕੋ ਆ ਜਾਂਦਾ ਅੱਛਾ ਸਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਡੈੱਡ ਬੋਡੀ ਦੇ ਕੋਲ ਖੜਕੇ ਹੈ ਪਿਓ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਨਾਲ ਮੂਲ ਮੰਤਰ ਦਾ ਜਾਪ ਕਰਦਾ ਕੋ ਵੀਡੀਓ ਤੁਹਾਡੀ ਹੈ ਜੀ ਹਾਂਜੀ ਹਾਂਜੀ ਵਾਹਿਗੁਰੂ ਜੀ ਉਹ ਮੇਰੀ ਆ ਵੀਡੀਓ ਮੈਂ ਜਦੋਂ ਕੱਲ ਪਹਿਲੇ ਸਮੇਂ ਬੇਟੇ ਦਾ ਜਦੋਂ ਮੈਨੂੰ ਪਤਾ ਲੱਗਾ ਮੈਂ ਉਸ ਥਾਂ ਤੇ ਪਹੁੰਚਾ ਤੇ ਮੇਰੇ ਮਨ ਦੇ ਵਿੱਚ ਨਾ ਕੋਈ ਵੀ ਜਦੋਂ ਮੈਂ ਕਾਰਜ ਕਰਦਾ ਘਰੋਂ ਤੁਰਨ ਲੱਗਾ ਵੀ ਸਵੇਰੇ ਮੂਲ ਮੰਤਰ ਦੇ 2 4 5 ਪਾਠ ਕਰਕੇ ਜਾਣਾ ਜਦੋਂ ਮੈਂ ਮੁੰਡੇ ਆਪਣੇ ਨੂੰ ਬੇਟੇ ਨੂੰ ਵੇਖ ਮੂਲ ਮੰਤ ਦੇ ਜਾਬ ਕਰ ਲਵਾਂ ਤੇ ਉਹ ਕਾਲਪੁਰਖ ਦਾ ਛਕਰਾਨਾ ਕਰ ਲਵਾਂ ਵੀ ਜਿੰਨੇ ਉਹ ਦਾਤ ਮੈਨੂੰ ਦਿੱਤੀ ਠੀਕ ਹੈ ਤੇ ਦੇ ਕੇ ਲੈ ਲਈ ਤੇ ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ ਇਹ ਸਾਰਾ ਭਗਤਾਂ ਦੇ ਨਾਲ ਸਾਡੇ ਰਾਜੇ ਮਹਾਰਾਜੇ ਨਾਲ ਵੀ ਹੋਇਆ ਵੇ ਉਹ ਆਏ ਆ ਤੇ ਚਲੇ ਗਏ ਸੰਸਾਰ ਤੋਂ ਉਸੇ ਹਿਸਾਬ ਦੇ ਨਾਲ ਮੇਰਾ ਬੇਟਾ ਵੀ ਵੈਗੁਰ ਜੀ ਆ ਗਿਆ ਜਿੰਨੇ ਕੁ ਮਾਰ ਨੇ ਉਹਨੂੰ ਸਵਾਸਾਂ ਦੀ ਪੂੰਜੀ ਦਿੱਤੀ ਉਹ ਲੈ ਗਿਆ ਸੋ ਜੀ ਜੀ ਤੁਹਾਡੀ ਦੀ ਡੈਥ ਕਿਵੇਂ ਹੁੰਦੀ ਹੈ ਮੌਤ ਕਿਵੇਂ ਹੁੰਦੀ ਹੈ ਉਹ ਡੈੱਡ ਬੋਡੀ ਕੋਲ ਤੁਸੀਂ ਕਿਵੇਂ ਪਹੁੰਚਦੇ ਹੋ ਕਿਵੇਂ ਤੁਹਾਨੂੰ ਖਬਰ ਮਿਲਦੀ ਹੈ ਜੀ ਵਾਹਿਗੁਰੂ ਜੀ ਮੇਰਾ ਬੇਟਾ 10 ਸਾਲ ਇਟਲੀ ਤੋਂ ਲਾ ਕੇ ਆਇਆ ਵੇ ਪਹਿਲੀ ਵਾਰੀ ਆਇਆ 27 ਜਨਵਰੀ ਨੂੰ 23 ਫਰਵਰੀ ਨੂੰ ਦਾ ਵਿਆਹ ਕੀਤਾ ਆਪਾਂ ਅੱਛਾ ਜੀ ਵਿਆਹ ਤੋਂ ਮਹੀਨੇ ਡੇਢ ਮਹੀਨੇ ਬਾਅਦ ਉਹ ਗਲਤ ਸੰਗਤ ਦੇ ਚ ਪੈ ਕੇ ਨਸ਼ੇ-ਨੁਸ਼ੇ ਦੇ ਵਿੱਚ ਲੱਗ ਗਿਆ ਤੇ ਬਾਅਦ ਚ ਦੁਖੀ ਹੋ ਕੇ ਆਪ ਵੀ ਉਹਨੇ ਮੈਨੂੰ ਕਿਹਾ ਵੀ ਡੈਡੀ ਮੈਂ ਇਹਦਾ ਇਲਾਜ ਕਰਾ ਦਿਓ ਉਹਦਾ ਪੇਮੈਂਟ ਹਸਪਤਾਲ ਜਲੰਧਰ ਇਲਾਜ ਕਰਾਇਆ ਜੀ 3 ਜੂਨ ਨੂੰ ਦਾਖਲ ਕਰਾਇਆ 20 ਨੂੰ ਛੁੱਟੀ ਕਰਕੇ ਹੀ ਘਰ ਆਏ ਆ 20 ਤਰੀਕ ਤੋਂ 5 ਤਰੀਕ ਦੇ ਵਿੱਚ 15 ਦਿਨਾਂ ਦੇ ਵਿੱਚ ਵਿੱਚ 5 ਇੱਕ ਦੋ ਵਾਰੀ ਇੱਥੋਂ ਘਰੋਂ ਚਲੇ ਜਾਂਦਾ ਰਿਹਾ ਇਸੇ ਤਰੀਕੇ ਨਾਲ 5 ਤਰੀਕ ਨੂੰ ਰਾਤ ਨੂੰ 9 ਵਜੇ ਉਹ ਇੱਥੋਂ ਘਰੋਂ ਮੋਟਰਸਾਈਕਲ ਆਪਣੇ ਤੇ ਗਿਆ ਵੇ ਸਾਨੂੰ ਇਹ ਕਹਿ ਕੇ ਗਿਆ ਵੇ ਵੀ ਵੀ ਮੈਂ ਉੱਥੇ ਬੀਅਰ ਦੀ ਬੋਤਲ ਲੈਣ ਚੱਲਣਾ ਅੱਡੇ ਤੇ ਤੇ ਤੁਸੀਂ ਇਹ ਵੇਖਿਓ ਵੀ ਮੈਂ ਅਮਰਧਾਰੀ ਸਿੰਘ ਆ ਮੇਰੀ ਸਿੰਘਣੀ ਅਮਰਧਾਰੀ ਆ ਪਰ ਅਸੀਂ ਇੰਨੀ ਕੁ ਵੇਖੋ ਆਗਿਆ ਦਿੱਤੀ ਹੋਈ ਬੱਚੇ ਆਪਣੇਆਂ ਨੂੰ ਵੀ ਬੀਅਰ ਬੂਰ ਪੀ ਲਿਆ ਕਰੋ ਕਿਉਂਕਿ ਸਾਨੂੰ ਜਿਹੜਾ ਦੂਜਾ ਨਸ਼ਾ ਪੰਜਾਬ ਤੇ ਚੱਲ ਰਿਹਾ ਉਹ ਸਾਡੇ ਸਾਹਮਣੇ ਹੀ ਆ ਵੀ ਜਾਨ ਹੀ ਲੈ ਗਿਆ ਮੇਰੇ ਬੇਟੇ ਦੀ ਠੀਕ ਆ ਜੀ ਤੇ ਉਹ ਪਰ ਉਹਨੇ ਜੀ ਬੀਅਰ ਬੂਰ ਦੇ ਅੱਡੇ ਤੇ ਨਹੀਂ ਰੁਕਿਆ ਉਹ ਪਤਨੀ ਸਾਡੇ ਪਿੰਡੋਂ ਹੀ ਕੁਝ ਲੈ ਕੇ ਚਲੇ ਗਿਆ ਸਮਾਨ ਜਾਂ ਉਹਨੇ ਉੱਥੋਂ ਲੈ ਲਿਆ ਉਹ ਉੱਥੋਂ 8-10 ਕਿਲੋਮੀਟਰ ਮੁਸ਼ਕਵੇਦ ਪਿੰਡ ਆ ਅਗਲੇ ਦਿਨ ਉਸ ਦਿਨ ਜਦੋਂ ਚਲੇ ਗਿਆ ਸੀ ਉਹਨੂੰ ਡੀਕਣ ਤੋਂ ਬਾਅਦ ਉਹਦੀ ਭਾਲ ਵਾਸਤੇ ਲੰਘਿਆ ਮੈਂ ਤੇ ਮੇਰੀ ਘਰ ਵਾਲੀ ਗੱਡੀ 'ਚ ਸ਼ਹਿਰ ਦੇ ਵਿੱਚ ਘੁੰਮਿਆ ਗਲੀਆਂ ਬਜ਼ਾਰਾਂ 'ਚ ਵੀ ਬੇਟੇ ਦੀ ਹੱਦੀ ਕਿਤੇ ਇੱਥੇ ਮੋਟਰਸਾਈਕਲ ਖੜੇ ਦੀ ਮਿਲ ਜਾਵੇ ਕੋਈ ਸਰਾਗ ਪਰ 2:30 ਵਜੇ ਤੇ ਫਿਰਨ ਫਰੋਣ ਤੋਂ ਬਾਅਦ ਸਾਨੂੰ ਨਹੀਂ ਮਿਲਿਆ ਤੇ ਘਰ ਆ ਗਿਆ ਜੀ ਅਗਲੇ ਦਿਨ ਸਵੇਰੇ 8:00 ਵਜੇ ਫਿਰ ਇੱਕ ਪੁਲਿਸ ਮੁਲਾਜਾਂ ਦਾ ਫੋਨ ਆਇਆ ਮੈਨੂੰ ਵੇਦਾ ਤਾਂ ਇੱਕ ਡੈੱਡ ਬੋਡੀ ਮੁਸ਼ਕਵੇ ਦੇ ਆ ਬਿਲਾ ਕੋਠੀ ਰੋਡ ਤੇ ਮਿਲੀ ਆ ਆ ਮਨਦੀਪ ਸਿੰਘ ਉਹਦਾ ਨਾਮ ਆ ਸਾਨਾ ਨਰਿੰਦਰ ਸਿੰਘ ਮੈਂ ਕਿਹਾ ਜੀ ਮੇਰਾ ਇਹ ਬੇਟਾ ਰਾਤ ਦਾ ਗਿਆ ਉਹਦੀ ਡੈੱਡ ਬੋਡੀ ਮੈਂ ਜਦੋਂ ਤੇ ਉੱਥੇ ਫਿਰ ਸ਼ੁਕਰੀ ਮਾਰਦਾ ਕੀਤਾ ਵਾਹਿਗੁਰਜੀ ਵਾਹਿਗੁਰਜੀ ਨੇ ਜੋ ਜਦੋਂ ਕਿਸੇ ਦਾ ਜਵਾਨ ਪੁੱਤ ਇਸ ਜਹਾਨ ਤੋਂ ਚਲਿਆ ਜਾਂਦਾ ਉਹ ਪਰਮਾਤਮਾ ਦੇ ਫੈਸਲੇ ਤੇ ਸ਼ਿਕਵਾ ਕਰਦਾ ਪਰ ਤੁਸੀਂ ਪਰਮਾਤਮਾ ਦਾ ਜਾਂ ਵਾਹਿਗੁਰੂ ਦਾ ਸ਼ੁਕਰਾਨਾ ਕਿਉਂ ਕੀਤਾ ਜੀ ਮਾਰੀ ਦੀ ਬਾਣੀ ਚ ਲਿਖਿਆ ਵਾਹਿਗੁਰਜੀ ਦਦਾ ਦੋਸ਼ ਨਾ ਦੇਉ ਕਿਤੇ ਦੋਸ਼ ਕਰਮਾ ਆਪਣਾ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ਼ ਨਾ ਦਿਜੇ ਅਬਰਜਣਾ ਠੀਕ ਨੇ ਇਹ ਕੋਈ ਵਾਹਿਗੁਰਜੀ ਸਾਡੇ ਪਰਾਣੇ ਕੋਈ ਮਾੜੇ ਕਰਮ ਕੀਤੇ ਸਾਡੇ ਸਾਹਮਣੇ ਆ ਗਏ ਜੇ ਮੈਂ ਹੋ ਸਕਦਾ ਜੇ ਆਪਣੇ ਆਪ ਨੂੰ ਮੈਂ ਮਹਿਕਮੇ 35 36 ਸਾਲ ਮੇਰੀ 36ਵਾਂ ਸਾਲ ਨੌਕਰੀ ਚੱਲਦਾ ਮੈਂ ਅੱਜ ਤੱਕ ਥਾਣੇ ਨਹੀਂ ਕਟਿਆ ਮੈਂ ਕਦੇ ਕਹੇ ਨੂੰ ਹੱਥ ਦੇ ਕੇ ਰੋਕਿਆ ਨਹੀਂ ਮੇਰਾ ਦਿਲ ਥੋੜਾ ਜਿਹਾ ਇਦਾਂ ਦਾ ਆ ਠੀਕ ਹੈ ਜੀ ਤੇ ਜੇ ਹੋ ਸਕਦਾ ਮੈਂ ਇਸ ਜਨਮ ਚ ਨਹੀਂ ਕੀਤਾ ਕੋਈ ਮਾੜਾ ਕਰਮ ਕੋਈ ਪਿਛੇ ਕੀਤਾ ਹੋ ਸਕਦਾ ਜੇ ਦੀ ਸਜ਼ਾ ਮੈਨੂੰ ਇਹ ਮਿਲੀ ਮੈਂ ਇਹਨੂੰ ਸਜ਼ਾ ਨਹੀਂ ਕਹਿੰਦਾ ਇਹ ਰਜਾ ਹੈ ਉਹਦੀ ਰਜਾ ਤੇ ਵਿੱਚ ਰਹਿਣਾ ਮਰਨੇ ਸਾਨੂੰ ਠੀਕ ਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਯਾਰ ਅਰੇ ਦਾ ਸਾਨੂੰ 70 ਚੰਗਾ ਪਟਖੇੜਿਆਂ ਦਾ ਕਹਿਣਾ ਵੇਖੋ ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਾ ਕੇ ਵੀ ਉਹਨਾਂ ਨੇ ਮਹਾਰਾਜ ਨੂੰ ਸ਼ਕਰਾਨਾ ਕੀਤਾ ਇਹ ਮੈਂ ਉਹ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਬੱਚਾ ਜੀ ਮੇਰਾ ਜਿੱਦਾਂ ਦਿਲ ਕਰਦਾ ਵੀ ਉਹਨਾਂ ਨੇ ਪਾਣੇ ਨੂੰ ਮੰਨਿਆ ਅਸੀਂ ਵੀ ਉਹਨਾਂ ਦੇ ਬੱਚਿਆਂ ਵੀ ਅਸੀਂ ਵੀ ਪਾਣਾ ਮੰਨਣਾ ਸਿੱਖੀ ਹੈ ਅੰਤ ਦੇ ਵਿੱਚ ਜਿਹੜੇ ਨੌਜਵਾਨ ਹਾਲੀ ਵੀ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ ਜਾਂ ਮਾਪਿਓ ਦੁਖੀ ਪਰੇਸ਼ਾਨ ਨੇ ਆਪਣੇ ਬੱਚਿਆਂ ਨੂੰ ਨਸ਼ਿਆਂ ਨੂੰ ਲੈ ਕੇ ਉਹਨਾਂ ਬੱਚਿਆਂ ਨੂੰ ਔਰ ਉਹਨਾਂ ਦੇ ਮਾਪਿਓ ਨੂੰ ਕੀ ਮੈਸੇਜ ਦਿਓਗੇ ਜੀ ਮੈਸੇਜ ਵਾਹਿਗੁਰੂ ਜੀ ਮੈਂ ਹੁਣ ਇਹਦੇ ਚ ਕੀ ਦੇ ਸਕਦਾ ਮੈਂ ਆਪਣੇ ਆਪ ਨੂੰ ਬੜਾ ਨਲਾਇਕ ਮਾਂ ਪਿਓ ਹੀ ਸਮਝਾਂਦੇ ਆ ਵੀ ਬੱਚੇ ਨੂੰ ਆਪਣੇ ਨੂੰ ਮੈਂ ਸਾਹਮ੍ਹ ਸੁਭਾਲ ਨਹੀਂ ਕਰ ਸਕਿਆ ਹੁਣ ਮੈਂ ਦੂਸਰੇ ਨੂੰ ਕੀ ਸਿੱਖਿਆ ਦੇ ਸਕਦਾ ਨੌਜਵਾਨਾਂ ਨੂੰ ਤੇ ਇਹ ਮੈਂ ਕਰਾਂਗਾ ਬੇਨਤੀ ਵੀ ਪਾਈ ਆਪਣੇ ਕੰਮ ਕਾਰ ਯਾਰ ਹਲਕੇ ਫੁਲਕੇ ਕਰ ਲੋ ਵੇਲੇ ਨਾ ਫਿਰ ਜਿਹੜੀ ਇਹ ਨਸ਼ੇ ਦੀ ਆਦੀ ਬਾਹਲੀ ਦੁਨੀਆ ਤੇ ਬੇਰੋਜ਼ਗਾਰੀ ਕਰਕੇ ਹੋਣਦੀ ਆ ਠੀਕ ਨਹੀਂ ਤੇ ਉਹ ਰੋਜ਼ਗਾਰ ਪ੍ਰਵਾਸੀ ਮਜ਼ਦੂਰ ਸਾਡੇ ਬਾਹਰੋਂ ਆ ਕੇ ਇੱਥੇ ਕਰੀ ਜਾਂਦੇ ਨੇ ਕਿੱਡੇ ਕਿੱਡੇ ਕਾਰੋਬਾਰ ਚਲਾਈ ਜਾਂਦੇ ਨੇ ਗਾਂ ਆਪਣੇ ਬੱਚਿਆਂ ਨੂੰ ਕਿੱਡੀਆਂ ਕਿੱਡੀਆਂ ਵਧੀਆ ਡਿਗਰੀਆਂ ਬੀ ਟੈਕ ਦੂਜੇ ਤੀਜੇ ਪੜਾਉਣ ਲੱਗ ਪਿਓ ਅਹੀ ਕਿਉਂ ਨਹੀਂ ਉਹ ਕੰਮ ਕਰ ਕਰਕੇ ਤੇ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਵੱਲ ਤੋਰ ਸਕਦੇ ਹੁਣ ਇਹ ਸਵਾਲ ਖੜਾ ਹੁੰਦਾ ਵੀ ਤੁਸੀਂ ਕਹੋਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਕਿਉਂ ਨਹੀਂ ਭੇਜਿਆ ਉਹਨਾਂ ਕੋਲੋਂ ਰੇੜੀ ਸਬਜ਼ੀ ਭਾਜੀ ਵੀ ਕਿਉਂ ਨਹੀਂ ਲਵਾ ਲਈ ਉਹ ਇਦਾਂ ਵੀ ਸਾਡੇ ਇੱਥੇ ਸਿਸਟਮ ਜਿਹੜਾ ਨਾ ਪੰਜਾਬ ਦਾ ਵਾਹੀ ਗੁਰੂ ਸਰਕਾਰਾਂ ਬੜਾ ਜ਼ੋਰ ਲਾਉਂਦੀਆਂ ਪਿਛਲੀਆਂ ਵੀ ਲਾਉਂਦੀਆਂ ਰਹੀਆਂ ਹਨ ਹੁਣ ਵਾਲੇ ਵੀ ਲਾ ਰਹੇ ਆ ਭਗਵੰਤ ਮਾਨ ਜੀ ਲੱਗੇ ਬੜੇ ਜਦੌਜਹਿਦ ਨਾਲ ਪਰ ਕੋਈ ਹਲੇ ਫਰਕ ਨਹੀਂ ਦੇਖਦੇ ਆ ਤੇ ਉਹ ਇਹ ਨਸ਼ਿਆਂ-ਨੁਸ਼ਿਆਂ ਕਰਕੇ ਦੁਨੀਆ ਮੈਂ ਵੀ ਕਿਉਂ ਨਾ ਵੀ ਮੇਰੇ ਬੇਟੇ ਬਾਹਰ ਹੀ ਰਹਿਣ ਇੱਥੇ ਹੁਣ ਨਾ ਹੀ ਆਉਂਦਾ ਜੀ ਹੁਣ ਮੇਰੀ ਘਰ ਵਾਲੀ ਕਹਿ ਰਹੀ ਆ ਵਿਰਾਗ ਵਿੱਚ ਵੀ ਬੇਟਾ ਮੇਰਾ ਪੁੱਤ ਚਾਰ ਸਾਲਾਂ ਹੋਰ ਆਉਂਦਾ ਜੀ ਕਿ 10 ਸਾਲ ਨਹੀਂ ਆਇਆ ਚਾਰ ਸਾਲ ਹੋਰ ਨਾ ਆਉਂਦਾ ਤੂੰ ਘੱਟੋ-ਘੱਟ ਮੇਰਾ ਪੁੱਤ ਫੋਨ ਤੇ ਤੇ ਗੱਲ ਕਰ ਲੈਂਦਾ ਪੁੱਤ ਤੇਰੀ ਆਸ ਤੇ ਹੁੰਦੀ ਮੈਨੂੰ ਆਉਣ ਦੀ ਵੀ ਹੁਣ ਤੇ ਤੂੰ ਇੱਥੇ ਚਲੇ ਗਿਆ ਵੀ ਜਿੱਥੋਂ ਤੂੰ ਵਾਪਸੀ ਨਹੀਂ ਆਉਣਾ ਠੀਕ ਨਹੀਂ ਵਾਹਿਗੁਰੂ ਜੀ ਉਹਦੇ ਹੁਕਮ ਜੇ ਵਾਹਿਗੁਰੂ ਜੀ ਸਭ ਕੁਝ ਹੋਣ ਦਿਆ ਤੇ ਅਹੀ ਕੋਸ਼ਿਸ਼ ਕਰ ਰਹੇ ਆ ਉਹਦੇ ਹੁਕਮ ਨੂੰ ਮੰਨਣ ਵਾਸਤੇ ਠੀਕ ਹੈ